ਬਾਪੂ ਕਲਗੀ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਸਾਧ ਸੰਗਤ ਜੀ, ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ, ਜਿੰਨੀਆਂ ਵੀ ਜੰਗਾਂ ਸਾਡੀ ਕੌਮ ਨੇ ਲੜੀਆਂ ਤੇ ਜਿੱਤੀਆਂ, ਇਹ ਖੰਡੇ ਤੇ ਬਾਟੇ ਦੇ ਅੰਮ੍ਰਿਤ ਦੀ ਸ਼ਕਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਦੇ ਰਗੜੇ ਹੋਏ ਖੰਡੇ ਤੇ ਬਾਟੇ ਦੇ ਅੰਮ੍ਰਿਤ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਚਿੜੀਆਂ ਵੀ ਬਾਜਾਂ ਨੂੰ ਪੁੱਠੀਆਂ ਕਰਕੇ ਸੁੱਟ ਦਿੰਦੀਆਂ ਨੇ। ਸਾਧ ਸੰਗਤ ਜੀ, ਕਲਗੀਧਰ ਬਾਪੂ ਮਹਾਰਾਜ ਸੱਚੇ ਪਾਤਸ਼ਾਹ ਸ਼੍ਰੀ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਸਜ ਬੈਠੇ ਨੇ। ਮੇਰੇ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਮਸੰਦ ਆ ਗਏ। ਉਹਨਾਂ ਨੇ ਆਖਿਆ, ਗਰ ਸਤਿਗੁਰੂ ਜੀ, ਬੜੀ ਅਣਹੋਣੀ ਹੋਈ ਹੈ, ਵਕਤ ਦੇ ਹੁਕਮਰਾਨ ਬਾਦਸ਼ਾਹ ਔਰੰਗਜ਼ੇਬ ਨੇ ਐਲਾਨ ਕਰ ਦਿੱਤਾ ਹੈ। ਉਹ ਕਹਿੰਦਾ ਹੈ ਕਿ ਕੋਈ ਕਲਗੀ ਨਹੀਂ ਲਾ ਸਕਦਾ, ਕੋਈ ਤਖਤ ਤੇ ਨਹੀਂ ਬਹਿ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਫੌਜਾਂ ਨਹੀਂ ਰੱਖ ਸਕਦਾ। ਮਹਾਰਾਜ ਸੱਚੇ ਪਾਤਸ਼ਾਹ, ਹੁਣ ਕੀ ਹੋਵੇਗਾ? ਗਰੀਬ ਨਵਾਜ ਮਹਾਰਾਜ ਕਹਿਣ ਲੱਗੇ ਕਿ ਮੈਂ ਕਲਗੀ ਲਾਵਾਂਗਾ, ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕੇਗੀ। ਮੈਂ ਤਖਤ ਤੇ ਬੈਠਾਂਗਾ, ਇਹ ਵਕਤ ਦਾ ਹੁਕਮਰਾਨ ਮੈਨੂੰ ਰੋਕ ਨਹੀਂ ਸਕਦਾ। ਮੈਂ ਘੋੜੇ ਤੇ ਸਵਾਰੀ ਕਰਾਂਗਾ, ਮੇਰੇ ਸਿੱਖ ਘੋੜ ਸਵਾਰ ਹੋਣਗੇ। ਮੈਂ ਸ਼ਸਤਰਧਾਰੀ ਹਾਂ, ਮੇਰਾ ਖਾਲਸਾ ਪੰਥ ਸ਼ਸਤਰਧਾਰੀ ਹੀ ਰਹੇਗਾ ਰਹਿੰਦੀ ਦੁਨੀਆ ਤੱਕ, ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕੇਗੀ। ਸਾਧ ਸੰਗ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਸਜ ਬੈਠੇ ਸਨ। ਅਗਲੇ ਦਿਨ ਫੇਰ ਦੀਵਾਨ ਦੇ ਵਿੱਚ ਮਸੰਦ ਫੇਰ ਆ ਗਏ, ਗਲ 'ਚ ਪੱਲਾ ਪਾਇਆ, ਆਖਿਆ, ਕਲਗੀ ਵਾਲੇ ਮਹਾਰਾਜ, ਔਰੰਗਜ਼ੇਬ ਕਹਿੰਦਾ ਏ ਕੋਈ ਕੀਰਤੀ ਨਹੀਂ ਕਰਦਾ ਕਰ ਸਕਦਾ ਰੱਬ ਦੀ, ਕੋਈ ਢੋਲਕੀਆਂ ਛੈਣੇ ਨਹੀਂ ਵਜਾ ਸਕਦਾ, ਕੋਈ ਮੰਦਰਾਂ ਵਿੱਚ ਟੱਲੀਆਂ ਨਹੀਂ ਖੜਕਾ ਸਕਦਾ, ਕੋਈ ਆਸਾ ਕੀ ਵਾਰ ਦਾ ਕੀਰਤਨ ਨਹੀਂ ਕਰ ਸਕਦਾ, ਅੰਮ੍ਰਿਤ ਵੇਲੇ ਕੀਰਤਨ ਨਹੀਂ ਹੋਵੇਗਾ। ਅੱਜ ਤੋਂ ਬਾਅਦ ਔਰੰਗਜ਼ੇਬ ਦਾ ਐਲਾਨ ਹੈ। ਮਹਾਰਾਜ ਕਹਿਣ ਲੱਗੇ, ਔਰੰਗਜ਼ੇਬ ਨੇ ਕਿਹੜਾ ਸਦਾ ਬੈਠੇ ਰਹਿਣਾ ਹੈ, ਇਹਨੇ ਤੇ ਦੁਨੀਆ ਤੋਂ ਚਲੇ ਜਾਣਾ ਹੈ, ਪਰ ਇਹ ਗੁਰੂ ਕਾ ਕੀਰਤਨ ਇਸੇ ਤਰ੍ਹਾਂ ਹੁੰਦਾ ਹੀ ਰਹਿਣਾ ਹੈ, ਜੁਗੋ ਜੁਗ ਅਟਲ ਜੁਗ ਗੁਰੂ ਹੋਇਆ। ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੇ ਹਾਰਮੋਨੀਅਮ ਤੇ ਇਹਨਾਂ ਵਾਜਿਆਂ ਤਬਲਿਆਂ ਦੀ ਆਵਾਜ਼ ਦੇ ਕੰਨਾਂ ਨੂੰ ਖਾਂਦੀ ਹੈ ਨਾ, ਤੇ ਇੱਕ ਨਗਾਰਾ ਮੜ੍ਹ ਕੇ ਲੈ ਕੇ ਆਓ। ਬਹੁਤ ਵੱਡਾ ਤੇ ਵਿਸ਼ਾਲ ਨਗਾਰਾ ਮੜ੍ਹ ਕੇ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੇ ਸਨਮੁਖ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਲਿਆਂਦਾ ਗਿਆ। ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਸੀ। ਮਹਾਰਾਜ ਨੇ ਇੱਕ ਨੌਜਵਾਨ ਨਿਹੰਗ ਸਿੱਖ ਨੂੰ ਆਵਾਜ਼ ਮਾਰੀ, ਆਖਿਆ, ਇਹਦੀ ਹਿੱਕ ਦੇ ਉੱਤੇ ਚੋਟਾਂ ਮਾਰ, ਇੰਨੀ ਜ਼ੋਰ ਦੇ ਨਾਲ ਚੋਟਾਂ ਮਾਰੀਂ ਕਿ ਬਾਈ ਧਾਰ ਦੀਆਂ ਪਹਾੜੀਆਂ ਕੰਬ ਉੱਠਣ। ਜਿਹਦੇ ਕੰਨਾਂ ਨੂੰ ਇਹਨਾਂ ਸਾਜ਼ਾਂ ਦੀ ਆਵਾਜ਼ ਚੰਗੀ ਨਹੀਂ ਲੱਗਦੀ, ਉਹਦੇ ਕੰਨਾਂ ਤੱਕ ਇਸ ਨਗਾਰੇ ਦੀ ਆਵਾਜ਼ ਅੱਜ ਜਾਣੀ ਚਾਹੀਦੀ ਹੈ।